ਇਸ ਵੇਲੇ ਦੀ ਵੱਡੀ ਖਬਰ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਨੂੰ ਲੈ ਕੇ ਸਾਹਮਣੇ ਆਉਂਦੀ ਪਈ ਹੈ। ਜਲੰਧਰ ਦੇ ਵਿੱਚ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦਿੱਤਾ ਜਾ ਰਿਹਾ ਹੈ, ਪਰ ਇਹ ਹਜ਼ਾਰ ਰੁਪਇਆ ਕਿਸ ਦੇ ਵੱਲੋਂ ਦਿੱਤਾ ਜਾ ਰਿਹਾ ਹੈ? ਬਹੁਤ ਵੱਡੀ ਖਬਰ ਜਲੰਧਰ ਤੋਂ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ, ਜਿਸ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਜਲੰਧਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਚੌਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਉਸ ਦੇ ਵਿੱਚ ਹੁਣ ਧਰਨਾਕਾਰੀਆਂ ਦੇ ਵੱਲੋਂ ਕਿਹਾ ਗਿਆ ਆ ਕਿ ਜੋ ਸਰਕਾਰ ਦੇ ਵੱਲੋਂ ਤਿੰਨ ਸਾਲ ਪਹਿਲਾਂ ਦਾਅਵਾ ਕੀਤਾ ਗਿਆ ਸੀ, ਭਾਵੇਂ ਕਿ ਸਰਕਾਰ ਦੇ ਵੱਲੋਂ ਉਹ ਲਾਰਾ ਪੂਰਾ ਨਹੀਂ ਕੀਤਾ ਗਿਆ, ਪਰ ਉਸ ਨੂੰ ਯਾਦ ਦਿਵਾਉਣ ਦੇ ਲਈ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਮੌਜੂਦ ਮਹਿਲਾਵਾਂ ਨੇ ਦੱਸਿਆ ਕਿ ਸਰਕਾਰ ਨੇ ਤਾਂ ਸਾਡੇ ਨਾਲ ਮਜ਼ਾਕ ਕੀਤਾ, ਪਰ ਇਹ ਲੋਕ ਹੁਣ ਸਾਡੇ ਨਾਲ ਮਜ਼ਾਕ ਕਰਦੇ ਪਏ ਨੇ। ਜੇਕਰ ਦੇਣੇ ਆ ਤਾਂ ਅਸਲੀ ਨੋਟ ਦਿਓ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਇੱਥੇ ਧਰਨਾ ਪ੍ਰਦਰਸ਼ਨ ਚੱਲਦਾ ਪਿਆ ਹੈ, ਪਰ ਦੂਸਰੇ ਪਾਸੇ ਇੱਕ ਹਜ਼ਾਰ ਰੁਪਏ ਦੇ ਕਿਹੜੇ ਨੋਟ ਮਿਲਦੇ ਪਏ ਆ। ਜ਼ਰੂਰ ਇਹ ਵੀਡੀਓ ਤੇ ਆਪਣੀ ਰਾਏ ਰੱਖਣ ਦੀ ਕੋਸ਼ਿਸ਼ ਕਰਨਾ।
ਜੇ ਵਾਅਦਾ ਕੀਤਾ ਸੀ ਸਰਕਾਰ ਨੇ ਤਾਂ ਉਹ ਪੂਰਾ ਕਰਨਾ ਚਾਹੀਦਾ ਹੈ।
ਅੱਛਾ, ਹੁਣ ਇਹ ਪ੍ਰਦਰਸ਼ਨ ਹੋ ਰਿਹਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਪ੍ਰਦਰਸ਼ਨ ਚਲੋ ਉਹ ਆਪਣੀ ਜਗ੍ਹਾ ਠੀਕ ਆ, ਕਰਦੇ ਆ ਪ੍ਰਦਰਸ਼ਨ, ਮੰਗਦੇ ਆ ਵੀ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਪਰ ਜਿਹੜਾ ਉਹ ਨਕਲੀ ਨੋਟ ਦੇ ਰਹੇ ਆ, ਬੱਚਿਆਂ ਦੇ ਹੱਥ 'ਚ ਫੜਾਉਂਦੇ ਆ, ਕਿਸੇ ਔਰਤ ਦੇ ਹੱਥ ਵਿੱਚ ਫੜਾ ਦਿੰਦੇ, ਪਰ ਉਹ ਨਹੀਂ ਸਹੀ ਲੱਗਾ।
ਉਹ ਨਹੀਂ ਸਹੀ ਲੱਗਾ।
ਉਹ ਨਹੀਂ ਸਹੀ ਲੱਗਾ।
ਇਹ ਵੀ ਤਾਂ ਇਹ ਵੀ ਮਜ਼ਾਕ ਹੀ ਹੋ ਗਿਆ ਨਾ, ਬੱਚਿਆਂ ਨਾਲ ਮਜ਼ਾਕ ਹੋ ਗਿਆ। ਤੁਸੀਂ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਫੜਾ ਰਹੇ ਹੋ, ਇਹ ਇਸ ਤੋਂ ਵੱਧ ਮਜ਼ਾਕ ਹੋਰ ਕੀ ਆ?
ਮਤਲਬ ਸਰਕਾਰ ਵੀ ਮਜ਼ਾਕ ਕਰ ਰਹੀ ਹੈ, ਬੰਦਾ ਵੀ ਮਜ਼ਾਕ ਹੀ ਕਰ ਰਿਹਾ ਫਿਰ।
ਇਹ ਤਾਂ ਮਜ਼ਾਕ ਹੀ ਹੋ ਰਿਹਾ ਨਾ।
ਮਜ਼ਾਕ ਹੀ।
ਚਲੋ ਉਹ ਆਪਣੀ ਜਗ੍ਹਾ ਸਹੀ ਹੈ ਵੀ ਹਜ਼ਾਰ ਰੁਪਈਆ ਦੇਣਾ ਚਾਹੀਦਾ ਹੈ, ਪਰ ਇਹ ਗੱਲ ਗਲਤ ਹੈ ਜਿਹੜਾ ਨਕਲੀ ਨੋਟ ਦੇ ਰਹੇ ਆ।
ਕੀ ਕਹਿਣਾ ਹੈ ਦੀ ਤੁਹਾਡਾ? ਕੁਝ ਕਹਿਣਾ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਭਾਰਤ ਅ, ਪ੍ਰਧਾਨ ਭਾਰਤੀ ਜਨਤਾ ਪਾਰਟੀ। ਜੋ ਅੱਜ ਦਾ ਸਾਡਾ ਪ੍ਰੋਟੈ- ਪ੍ਰੋਟੈਸਟ ਹੈ ਨਾ, ਆਮ ਆਦਮੀ ਪਾਰਟੀ ਖਿਲਾਫ ਆ ਕਿ ਤਿੰਨ ਸਾਲ ਦਾ ਸਮਾਂ ਹੋ ਗਿਆ, ਇਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਨ ਦੇ ਸਾਰ ਹੀ ਇੱਕ ਇੱਕ ਹਜ਼ਾਰ ਰੁਪਇਆ ਪੰਜਾਬ ਦੀਆਂ ਮਹਿਲਾ ਦੇ ਅਕਾਊਂਟ ਦੇ ਵਿੱਚ ਜਾਵੇਗਾ। ਕਰੀਬ ਤਿੰਨ ਸਾਲ ਦਾ ਸਮਾਂ ਹੋ ਗਿਆ, ਪਰ ਅੱਜ ਤੱਕ ਕਿਸੇ ਇੱਕ ਰੁਪਇਆ ਨਹੀਂ ਆਇਆ। ਸਾਡਾ ਜਿਹੜਾ ਅੱਜ ਰੋਸ ਮੁਜ਼ਾਹਰਾ ਸੀ, ਇਸੇ ਕਰਕੇ ਸੀ। ਅਸੀਂ ਇਹ ਨੋਟ ਵੀ ਵੰਡੇ ਆ ਚਿਲਡਰਨ ਬੈਂਕ ਵਾਲੇ ਕਿ ਆਹ ਲਓ ਜੀ, ਭਗਵਾਨ ਦਾ ਯਾਦ ਕਰਾਇਆ ਕਿ ਤੁਹਾਨੂੰ ਸ਼ਾਇਦ ਹੁਣ ਯਾਦ ਆ ਜਾਵੇ ਕਿ ਤੁਸੀਂ ਇੱਕ ਵਾਅਦਾ ਕੀਤਾ ਸੀਗਾ। ਬਸ ਸਾਡੇ ਇਹ ਇੱਕ ਮੰਗ ਪੱਤਰ ਦਿੱਤਾ ਵਾ ਇਹ ਆਪਣੇ ਮੁੱਖ ਮੰਤਰੀ ਸਾਹਿਬ ਦੇ ਨਾਮ ਤੇ, ਡੀਸੀ ਸਾਹਿਬ।
ਮਹਿਲਾਵਾਂ ਮਹਿਲਾਵਾਂ ਕਹਿ ਰਹੀਆਂ ਨੇ ਕਿ ਬਈ ਸਰਕਾਰ ਨੇ ਤਾਂ ਮਜ਼ਾਕ ਕੀਤਾ ਹੀ ਕੀਤਾ, ਹੁਣ ਤੁਸੀਂ ਵੀ ਮਜ਼ਾਕ ਕਰ ਰਹੇ ਹੋ ਨਕਲੀ ਨੋਟ ਦੇ ਕੇ।
ਨਹੀਂ, ਮਜ਼ਾਕ ਨਹੀਂ ਕਰ ਰਹੇ ਜੀ। ਅਸੀਂ ਦੱਸਦੇ ਕਿ ਬੱਚਿਆਂ ਵਾਸਤੇ ਖੇਡਣ ਵਾਸਤੇ ਨੋਟ ਦਿੱਤੇ ਤੁਹਾਨੂੰ, ਚਲੋ ਅੱਜ ਵੀ ਨਹੀਂ ਦਿੱਤੇ, ਅਸੀਂ ਹੁਣ ਵੀ ਦੇ ਰਹੇ ਹਾਂ ਜੀ। ਕਿਆ ਦੇਖੋ, ਤੁਹਾਡੇ ਵਾਸਤੇ ਚੇਤਾ ਕਰਾ ਲਓ ਭਗਵੰਤ ਮਾਨ ਸ- ਸਰਕਾਰ ਨੂੰ ਕਿ ਤੁਸੀਂ ਯਾਦ ਕਰੋ ਕਿ ਜੋ ਤੁਸੀਂ ਵਾਅਦਾ ਕੀਤਾ ਸੀਗਾ।
ਸਰ, ਅੱਜ ਇਹ ਪ੍ਰੋਟੈਸਟ ਕਰ ਰਹੇ ਸੀ, ਕੀ ਕਾਰਨ?
ਹਾਂਜੀ, ਇਹ ਭਾਰਤੀ ਆਮ ਜਨਤਾ ਪਾਰਟੀ ਦੇ ਵਰਕਰ ਹੈ ਤੇ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਕਿ ਪੰਜਾਬ ਸਰਕਾਰ ਨੇ ਝੂਠੇ ਵਾਅਦੇ ਕੀਤੇ ਹਜ਼ਾਰ ਹਜ਼ਾਰ ਰੁਪਏ ਵਾਲੇ ਤੇ ਉਹ ਦਿੱਤੇ ਨਹੀਂ ਹੈਗੇ, ਤੇ ਇਹਦੇ ਵਾਸਤੇ ਅਸੀਂ ਇਹ ਸਰਕਾਰ ਲੈਵਲ ਦੇ ਕੰਮ ਹੈ, ਅਸੀਂ ਡੀਸੀ ਸਾਹਿਬ ਨੂੰ ਭੇਜ ਦਿਆਂਗੇ ਤੇ ਉਹ ਅੱਗੇ ਇੱਥੇ ਪ੍ਰੋਪਰ ਕਾਰਵਾਈ ਕਰਨਗੇ।